ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਸੋ ਅੱਜ ਗਰਾਊਂਡ ਦੀ ਮਿਹਨਤ ਵਿੱਚ ਪਹਿਲਾਂ ਆਪਾਂ ਜਾ ਕੇ ਲਾਈ ਪੂਰੀ ਅੱਧਾ ਘੰਟਾ ਰਨਿੰਗ। ਅੱਧਾ ਘੰਟਾ ਰਨਿੰਗ ਲਵਾਉਣ ਤੋਂ ਬਾਅਦ ਫਿਰ ਆਪਾਂ ਲਵਾਇਆ ਫੁੱਟ ਵਰਕ ਪੰਜ ਮਿੰਟ ਮੁੰਡਿਆਂ ਨੂੰ ਸੈੱਟ ਬਣਾ ਕੇ। ਫੁੱਟ ਵਰਕ ਨਾਲ ਬਹੁਤ ਜਾਨ ਪੈਂਦੀ ਹੈ, ਸਪੀਡ ਵੀ ਵੱਧਦੀ ਹੈ। ਉਸ ਤੋਂ ਬਾਅਦ ਆਪਾਂ ਲਵਾਏ ਅੱਗੇ ਪਿੱਛੇ ਫੁੱਟ ਵਰਕ, ਇਹ ਵੀ ਆਪਾਂ ਪੰਜ ਮਿੰਟ ਲਵਾਏ। ਆਪਣੀ ਹਰੇਕ ਐਕਸਰਸਾਈਜ਼ ਪੰਜ ਮਿੰਟ ਦੀ ਹੁੰਦੀ ਹੈ। ਅੱਜ ਆਪਾਂ ਸਪੈਸ਼ਲੀ ਪੱਟਾਂ ਵਾਲੀਆਂ ਐਕਸਰਸਾਈਜ਼ਾਂ ਲਵਾਈਆਂ ਸੀ ਖਿੱਚ ਕੇ। ਇਹ ਲਵਾਉਣ ਤੋਂ ਬਾਅਦ ਫਿਰ ਆਪਾਂ ਲੰਜਿਸ ਦੇ ਸੈੱਟ ਲਏ। ਇਸ ਨਾਲ ਆਪਣੇ ਬੈਕ ਮਸਲ, ਪੱਟਾਂ ਦੇ, ਹਿਪਸ ਦੇ ਅਤੇ ਆਪਣੀ ਕੋਰ ਵੀ ਮਜ਼ਬੂਤ ਹੁੰਦੀ ਹੈ ਲੰਜਿਸ ਨਾਲ। ਫਿਰ ਆਪਾਂ ਲਏ ਫਰੰਟ ਡੱਡੂ ਛੜੱਪੇ। ਇਸ ਨਾਲ ਪੱਟਾਂ ਦੀ ਸ਼ੇਪ ਸੋਹਣੀ ਬਣਦੀ ਹੈ ਅਤੇ ਜਾਨ ਬਹੁਤ ਜ਼ਿਆਦਾ ਪੈਂਦੀ ਹੈ। ਉਸ ਤੋਂ ਬਾਅਦ ਆਪਾਂ ਲਵਾਏ ਸਾਈਡ ਡੱਡੂ ਛੜੱਪੇ। ਸਾਈਡ ਡੱਬੂ ਡੱਡੂ ਛੜੱਪਿਆਂ ਨਾਲ ਵੀ ਆਪਣੇ ਕੋਰ ਮਜ਼ਬੂਤ ਹੁੰਦੀ ਹੈ, ਪੱਟ ਮਜ਼ਬੂਤ ਪਿੰਜਣੀਆਂ ਹੁੰਦੀਆਂ। ਉਸ ਤੋਂ ਬਾਅਦ ਆਪਾਂ ਦੋ ਸੌ ਬੈਠ ਬੈਠਕ ਲਵਾਈ ਮੁੰਡਿਆਂ ਨੂੰ ਸੈੱਟ ਬਣਾ ਕੇ। ਸੋ ਪੱਟਾਂ ਦੀ ਮਿਹਨਤ ਖਿੱਚ ਕੇ ਲਾਇਆ ਕਰੋ, ਜਿਸ ਨਾਲ ਜਾਨ ਪੈਂਦੀ ਆ ਲੱਤਾਂ ਦੇ ਵਿੱਚ। ਇਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਆਪਾਂ ਲਵਾਈ ਜੰਪਿੰਗ ਵਾਲੀ ਐਕਸਰਸਾਈਜ਼, ਨਾਲੇ ਤਾਂ ਬਾਡੀ ਰਿਲੈਕਸ ਹੋ ਗਈ ਅਤੇ ਅੱਜ ਦਾ ਵਰਕਆਊਟ ਆਪਾਂ ਇਹ ਚੀਜ਼ ਦੇ ਨਾਲ ਕਰਤਾ ਫਿਨਿਸ਼। ਸੋ ਧੰਨਵਾਦ।